ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਘਰ ਪਰਿਵਾਰ ਠੀਕ ਹੈ ਜੀ? ਕਬੂਤਰ ਕਬੂਤਰ ਸੈੱਟ ਹੈ? ਲਓ ਬਾਬਿਓ, ਕਰਤੀ ਹੈ ਵਲੌਗ ਦੀ ਸਟਾਰਟਿੰਗ, ਠੀਕ ਹੈ। ਤੇ ਭਾਈ time ਹੋ ਗਿਆ ਲਗਭਗ ਗਿਆਰਾਂ ਵੱਜ ਗਏ ਤੇ ਅੱਜ ਫਿਰ ਤੁਹਾਨੂੰ ਪਤਾ ਵੀ ਜਿਵੇਂ ਆਪਾਂ ਰਾਤ ਧਾਰ ਕੇ ਪਏ ਸੀ ਨਾ, ਇੱਕ ਮਿੰਟ ਪਹਿਲਾਂ ਸ਼ੂ ਪਾ ਗਿਆ ਆਪਣੇ ਛੇ ਸਾਲ ਪੁਰਾਣੇ, ਤੇ ਵੀ ਅੱਜ ਖੁੱਡੇ ਖਾਡੇ ਸਾਫ਼ ਕਰਨਾ ਜੇ ਬੱਚੇ ਬੁੱਚੇ ਨਹੀਂ ਉਡਾਉਣੇਗੇ। ਛੋਟੇ ਬੱਚੇ ਕੱਢਾਂਗੇ ਉਹਨਾਂ ਦਾ ਕੀ, ਲੇਟ ਵੀ ਕੱਢੇ ਜਾਣਗੇ ਘੰਟਾ ਤਾਂ ਵੀ ਕੋਈ ਚੱਕਰ ਨਹੀਂ ਗੱਲ। ਬਾਕੀ ਧੁੱਪਾਂ ਧੱਪਾਂ ਬਹੁਤ ਕਰੜੀਆਂ ਲੱਗੀਆਂ ਹੋਈਆਂ ਤੇ ਬਸ ਮੈਂ ਇੱਕ ਮਿੰਟ ਉੱਠ ਕੇ ਹਨਾ ਛੇਤੀ ਛੇਤੀ ਤੇ ਲੰਬੀ ਜਾਇਆ ਵਾਂ, ਲੰਬੀ ਦਾ ਆਉਣ ਜਾਣ ਕਰਿਆ ਵਾਂ ਤੇ ਫੇਰ ਆ ਕੇ ਕਰਦੇ ਆ ਤੁਹਾਡੇ ਨਾਲ। ਕੀਜ਼ ਵਗੈਰਾ ਚੱਕ ਲਈਏ ਆਪਣੀਆਂ, ਟੋਪੀ ਚੱਕ ਲਈਏ, ਏਅਰਪੋਰਟ ਚੱਕ ਲਈਏ, ਛੇਤੀ ਛੇਤੀ ਬਾਹਰ ਖੋਲੀਏ। ਵਾਹ, ਕਿਆ ਦਿਨ ਲੱਗ ਰਿਹਾ, ਡਾਂ ਕਰਕੇ ਬਾਬਾ ਖਿੱਚ ਕੇ ਰੱਖ ਕਮਾਈ ਦਿਨ ਲਾ। ਕੋਈ ਨਾ ਬੱਚੇ ਬੁੱਚੇ ਅੱਡੇ ਲਵਾ ਲਾਂਗੇ ਆਪਾਂ ਵੀਹ ਦਿਨਾਂ 'ਚ ਸਾਰੇ, ਠੀਕ ਹੈ। ਤੇ ਕਾਹਲ ਬਾਹਲੀ ਆ ਮੈਨੂੰ ਬਾਈ ਯਾਰ, ਛੇਤੀ ਛੇਤੀ ਬਾ ਮੈਂ ਲੰਮੀ ਜਾਇਆ ਵਾਂ, ਉਹ ਬਾਅਦ ਕੰਮ ਧੰਦੇ ਦੇਖਾਂਗੇ ਆ ਕੇ। ਹਾਂਜੀ ਮੇਰੇ ਵੀਰੋ, ਚੱਲ ਪਏ ਜੀ ਘਰ ਨੂੰ ਟਾਈਮ ਨਾਲ ਠੰਡੇ ਠੰਡੇ, ਬਸ ਚੱਲਦੇ ਆ ਘਰੇ। ਅੱਗੇ ਮੇਰੇ ਦੋਸਤੋ ਘਰੇ, ਇੱਕ ਮਿੰਟ ਖੋਲੀਏ ਭਾਈ ਆਪਣਾ ਕੀ ਕਹਿੰਦੇ ਹੁੰਦੇ ਐ ਡੋਰ, ਤੇ ਕਰ ਦਈਏ ਬੈਕ ਅੰਦਰ। ਖੋਲੀਏ ਜੀ ਇਧਰੋਂ ਬੈਠਕ ਤੇ ਕਰ ਦਈਏ ਭਾਈ ਲਾਈਟਾਂ ਬੰਦ, ਠੀਕ ਹੈ। ਓਕੇ ਜੀ ਮੇਰੇ ਦੋਸਤੋ, ਬੱਚੇ ਕੱਢਤੇ ਜੀ ਬਾਹਰ, ਮੀਡੀਅਮ ਸਾਈਜ਼ ਚਾਰ ਬੱਚੇ, ਇੱਕ ਨਾਲ ਛਾਕ ਕਬੂਤਰ ਬਣਤਾ, ਠੀਕ ਹੈ ਜੀ। ਪੰਜ ਕਬੂਤਰ ਛਤਰੀਆਂ ਤੇ, ਤੇ ਬਾਕੀ ਦ- ਪਾਣੀ ਵਾਲੇ ਭਾਂਡੇ ਚੱਕ ਤੇ, ਦਾਣੇ ਵਾਲੇ ਭਾਂਡੇ ਚੱਕ ਤੇ। ਹੈ ਕੀ ਹਾਲ ਹੈ? ਤੇ ਪਹਿਲਾਂ ਆਪਾਂ ਬਾਕੀ ਕੀ ਚੱਕ ਲਾ ਖੋਲ ਲਾ, ਚੱਲ ਕੋਈ ਨਾ। ਤੇ ਆਪਾਂ ਖੇਤ ਚੱਲ ਕੇ ਘਰਦਿਆਂ ਨੂੰ ਬੱਠਲ ਚੱਕ ਲਿਆ ਦੇ ਖੇਤੋਂ, ਖੇਤ ਵਾਲੇ ਕੋਠੇ ਚੋਂ, ਤੇ ਉਦੋਂ ਬਾਅਦ ਮੈਂ ਰੋਟੀ ਖਾਣੀ ਹੈ। ਤੇ ਜੋਬਰ ਆ ਗਿਆ ਤੇ ਬਸ ਖੁੱਡੇ ਸਾਫ਼ ਕਰਨ ਦੀ ਤਿਆਰੀ ਹੈ ਲਗਭਗ। ਵਧੀਆ ਬਣਾ ਦਿਆਂ ਖੁੱਡੇ ਸਾਫ਼ ਕਰਕੇ, ਫਿਰ ਪਾ ਕੇ ਮਿੱਟੀ ਮੁੱਟੀ ਵਿੱਚ ਕਲੀ ਰਲਾ ਕੇ ਐਨ ਪੂਰਾ ਇੱਕ ਨੰਬਰ ਬਣਾ ਦਿਆਂਗੇ ਸਾਰਾ ਸੀ। ਚੱਕ ਲਿਆ ਜੀ ਘਰੋਂ ਬੱਠਲ, ਉਹ ਘਰੋਂ ਆਖੇ ਨੇ ਖੇਤੋਂ ਬੱਠਲ ਚੱਕ ਲਿਆ, ਹੁਣ ਘਰੇ ਚੱਲਦੇ ਆ। ਉਹ ਐਸੀ ਕੰਮ ਠੀਕ ਹੈ ਕਿ ਨਹੀਂ? ਜਾਮਣੀ ਜਾਮਣਾ, ਇਹ ਜਾਮਣਾ ਨੇ ਤੈਨੂੰ ਪਤਾ ਜਾਮਣਾ ਦਾ ਕਵਰ ਕੀਤਾ, ਇਹ ਜਾਮਣਾ ਦਾ ਕੋਠਾ ਚਾਰ ਸਿਰ ਵੀ ਦਿਸੇ ਨਾ ਵਿੱਚ ਕੀ ਹੋਈ ਜਾਂਦਾ ਹੈਗਾ। ਮੋੜੋ ਜੀ ਘਰੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਕਰ ਰਹੇ ਤੇ ਰੋਟੀ ਰੋਟੀ ਖਾਇਆਂ ਦੇ ਇਹ ਕਹਿੰਦੇ ਮੁੰਡੇ ਪਏ ਹੋਏ ਆ ਮੰਜੇ ਤੇ ਲੰਮੇ ਤੇ ਲੰਮੇ ਪਏ ਰਹਿੰਦੇ ਬਾਈ ਯਾਰ, ਤੁਸੀਂ ਤਾਂ ਉਹੀ ਬਣੇ ਪਏ ਹੋ ਜਮਾਂ ਯਾਰ। ਕੀ ਹੋ ਗਿਆ? ਕੀ ਚ? ਅੱਛਾ ਅੱਛਾ, ਇਹਦਾ ਬਾਹਲੇ ਤਗੜੇ ਫੈਨ ਆ ਇੱਕ ਤਾਂ ਜਗਸੀਰ ਗਿੱਲ ਵਲੌਗਸ ਦੇ ਬਾਹਲੇ ਪੱਕੇ ਫੈਨ ਆ ਯਾਰ। ਇਹ ਤਾਂ ਨਾ ਇਹਨੂੰ ਕਹਿੰਦੇ ਨਾ ਬਸ ਵੀ ਜਿਵੇਂ ਲੋਕ ਬੱਬੂ ਮਾਨ ਦੇ ਫੈਨ ਆ, ਉਵੇਂ ਇਹ ਉਹਦੇ ਫੈਨ ਆ ਜਗਸੀਰ ਗਿੱਲ ਵਲੌਗ ਦੇ। ਕਹਿੰਦੇ ਬਸ ਸਿਰੇ ਹੀ ਆ, ਇੱਕ ਵਾਰੀ ਬਸ ਇਹਨਾਂ ਦੀ ਰੀਝ ਆ ਮਨ ਚ ਵੀ ਬਸ ਬਾਈ ਨੂੰ ਮਿਲਣਾ ਹੈ ਕਿਵੇਂ ਨਾ ਕਿਵੇਂ ਕਰਕੇ, ਹੈ ਇੱਕ ਫੋਟੋ ਖਿਚਾ ਲੇ ਬਸ, ਫੇਰ ਤਾਂ ਇਹਨਾਂ ਦੀ ਨਈਆ ਪਾਰ ਹੀ ਹੈ, ਠੀਕ ਹੈ ਕਿ ਨਹੀਂ? ਬਾਕੀ ਬ్రో ਠੀਕ ਹੈ, ਛੋਟੇ ਬੱਚੇ ਬਾਹਰ ਕੱਢਦੇ ਆ ਮੈਂ ਤੇ ਖੁੱਡਿਆਂ ਦੀ ਸਾਫ ਸਫਾਈ ਕਰਦੇ ਆ, ਬੂਟ ਬਾਟ ਦੇਵਾਂ ਲਾ ਹੁੱਡੀ। ਓਹੋ ਹਾਂ।
ਤੁਸੀਂ ਕਰੋ ਖੁੱਡੇ ਸਾਹਿਬ।
ਹਾਂਜੀ ਮੇਰੇ ਵੀਰੋ, ਲੱਗੇ ਪਏ ਆ ਜੀ ਖੁੱਡੇ ਸਾਫ਼ ਕਰਨਾ। ਓਹੋ, ਇੱਕ ਮਿੰਟ ਕੈਮਰਾ ਸਾਫ਼ ਕਰੀਏ। ਹਾਂਜੀ, ਇਧਰ ਪਾਪ ਦੀ ਵੀਡੀਓ ਬਣਾ ਰਹੇ ਆ, ਤੇਰੀ ਵੀਡੀਓ ਵਾਲੀ ਚੱਲੀ ਜਾਂਦਾ ਨਾਲ ਨਾਲ ਹਨਾ।
ਕੀ ਕਰੀਏ? ਨਹੀਂ,
ਬਾਹਰ ਚੋਬਰ ਤੇ ਟਿਬਲੀ ਖੜਾ ਹੈ।
ਜਾਲੀ ਦੀ ਵਧੀਆ ਦੀ ਲੈ।
ਬਾਕੀ ਵਾ ਕਰ ਰਹੇ ਖੁੱਡੇ ਸਾਫ ਲਗਭਗ ਆਪਾਂ, ਠੀਕ ਆ। ਮੈਂ ਜਲਦੀ ਜਲਦੀ ਕਰਾਂ ਕਰਦਾ ਸਾਰੇ, ਮੈਂ ਫਿਰ ਦਿਖਾਉਣਾ ਤੁਹਾਨੂੰ। ਦੋ ਖੁੱਡੇ ਦੇ ਨੇ ਸਾਫ ਸਫਾਈ ਕਰਤੀ, ਤੀਜੇ ਪੌਦੇ ਚ ਲੱਗੇ ਪਏ ਆ ਬੱਚਿਆਂ ਵਾਲੇ, ਤੁਹਾਨੂੰ ਪਤਾ ਹੀ ਹੈ। ਤੇ ਚੋਬਰ ਇੱਥੋਂ ਆਹ ਸਾਫ ਸਫਾਈ ਕਰ ਦਿੱਤੇ, ਵੇਖੋ ਬੌਂਕਰ ਦਾ ਕੀ ਹਾਲ ਕਰਕੇ ਗਿਆ। ਹਾਂ, ਨਾਲੇ ਉਂਗਲ ਵਢਾ ਲਈ, ਥੱਲੇ ਛਿੱਲੀ ਗਈ ਤੇ ਨਾਲੇ ਬੌਂਕਰ ਤੇ ਛੱਡ ਕੇ ਭੱਜ ਹੀ ਗਿਆ ਨਾਲ ਤੇਰੇ ਵਾਲੀ। ਕਹਿੰਦਾ ਆਉਣਾ ਮੈਂ। ਮੈਂ ਬਹੁਤ ਵਧੀਆ। ਕਮਰਾ ਵੀ ਸਾਫ਼ ਕਰਨਾ, ਕਮਰੇ 'ਚ ਕੀ ਹਾਲ ਹੋਇਆ ਪਿਆ ਨਾ। ਤੇ ਬੱਚੇ ਉੱਡ ਗਏ ਸੀਗੇ, ਡਾਏ ਸੀ ਚਾਰ ਕ, ਉਸ ਨੂੰ ਦਿਖਾ ਦਿੰਨੇ ਆ। ਇੱਕ ਤਾਂ ਬਹਿ ਗਈ ਗੁਲਾਬੀ ਵਾਲੀ ਕਾਲੀ ਚੀਨੀ, ਤਾਂ ਹਰੇ ਟੂਸਿਆਂ ਵਾਲਾ ਹੋ ਜਾਂਦਾ, ਠੱਪੇ ਮਾਰਦਾ, ਹਰੇ ਟੂਸੇ ਹਰੀ ਟੌਰੀ। ਤੇ ਖੜ ਜਾਓ, ਇੱਥੇ ਕੱਛਾਂ ਵਾਲੇ ਫਿਰਦੇ ਹੋਣਗੇ। ਕੱਛ ਵਾਲਾ ਉਹ ਆਉਂਦਾ, ਇੱਕ ਹਰੀ ਕੱਛ ਵਾਲਾ, ਪਤਾ ਨਹੀਂ ਗੁਲਾਬੀ ਵਾਲਾ, ਰੱਬ ਹੀ ਜਾਣਦਾ, ਉੱਤੇ ਤੋਂ ਪਤਾ ਲੱਗੂਗਾ। ਗੁਲਾਬੀ ਵਾਲਾ, ਹਾਂਜੀ ਹਾਂਜੀ, ਗੁਲਾਬੀ ਕੱਛ ਵਾਲਾ ਆ ਗਿਆ, ਆ ਆ ਗਿਆ ਹਰੀ ਕੱਛ ਵਾਲਾ ਤੇ ਟੂਸਿਆਂ ਵਾਲਾ ਆ ਆਉਂਦੇ, ਠੱਪੇ ਮਾਰਦੇ। ਜੂਮ ਕਰ ਦੇਣਾ, ਲਓ ਪੂਰੇ ਸਵਾਦ ਨਾਲ ਦੇਖ ਲਓ, ਹੁਣ ਦਾ ਜੂੰ ਦਾ ਸਵਾਦ, ਠੀਕ ਹੈ ਕਿ ਨਹੀਂ? ਓਕੇ ਹੋ ਗਈ ਰਿਪੋਰਟ। ਟਿਵਲੀ ਬੈਠਾ ਨਿਗਾਹ ਰੱਖਦਾ ਬੱਚਿਆਂ ਤੇ, ਤਾਂ ਮੈਂ ਖੁੱਡੇ ਕਰਦਾ ਸਾਫ, ਮਿੰਟੋ ਮਿੰਟ ਦਿਖਾਉਣਾ ਫਿਰ ਤੁਹਾਨੂੰ ਚਮਤਕਾਰੀ। ਬਾਕੀ ਚੋਬਰ ਨੇ ਆ ਵੀ ਸਾਫ਼ ਕਰਤਾ ਵੀ ਚੰਗੀ ਤਰ੍ਹਾਂ, ਪਾਣੀ ਪੂਣੀ ਮਾਰ ਕੇ ਵਧੀਆ ਧੋਤਾ ਇਹਨੂੰ ਵੀ। ਤੇ ਸਾਰੇ ਖੁੱਡਿਆਂ ਦੀ ਸਾਫ ਸਫਾਈ ਕਰਤੀ ਬਈ। ਆਇਓ ਤੁਹਾਨੂੰ ਦਿਖਾ ਕੇ ਖੁੱਡਾ ਨੰਬਰ ਇੱਕ ਤੋਂ ਲੈ ਕੇ। ਚੱਲ ਪੁੱਤ ਪਿੱਛੇ। ਲਓ ਜੀ, ਖੁੱਡਾ ਨੰਬਰ ਇੱਕ ਦੇਖੋ, ਵਧੀਆ ਸਾਫ ਸਫਾਈ ਕਰਤੀ। ਕੱਲੀ ਮਿੱਟੀ ਸਿੱਟਣੀ ਰਹੇਗੀ, ਮਿੱਟੀ ਵਿਦ ਕਲੀ, ਮਿੱਟੀ 'ਚ ਪਾ ਕੇ, ਰੇਤੇ 'ਚ ਪਾ ਕੇ ਕਲੀ ਕਹਿਣ ਦਾ ਭਾਵ ਹੈ। ਖੁੱਡਾ ਨੰਬਰ ਦੋ ਜਮਾਂ ਸਾਫ ਸਫਾਈ ਇੱਕ ਨੰਬਰ, ਠੀਕ ਹੈ। ਦੇਖੋ ਖੁੱਡਾ ਨੰਬਰ ਤਿੰਨ ਸਾਫ ਸਫਾਈ ਇੱਕ ਨੰਬਰ, ਬਹੁਤ ਸੋਹਣਾ ਪਾਣੀ ਪੂਣੀ ਮਾਰਿਆ ਚੋਬਰ ਨੇ, ਸਿਰੇ ਹੀ ਕਰਾਤੀ ਜਾਵਾ। ਰੇਤਾ ਮਣ ਮਣ ਛੱਡੀ ਵਾ ਸਾਰੀਆਂ ਚੁੰਡਾਂ 'ਚ। ਚਲੋ ਕੋਈ ਨੀ, ਵਧੀਆ ਕਰ ਗਿਆ ਜਿਵੇਂ ਕਰ ਗਿਆ। ਖੁੱਡਾ ਨੰਬਰ ਚਾਰ ਪੂਰੀ ਵਧੀਆ ਸਾਫ ਸਫਾਈ ਇੱਕ ਨੰਬਰ, ਠੀਕ ਹੈ ਕਿ ਨਹੀਂ? ਤੇ ਖੁੱਡਾ ਨੰਬਰ ਪੰਜ ਪੂਰੀ ਵਧੀਆ ਸਾਫ ਸਫਾਈ ਇੱਕ ਨੰਬਰ, ਓਨਲੀ ਕਲੀ ਤੇ ਰੇਤਾ। ਹੁਣ ਮੈਂ ਘਰੋਂ ਲਿਆਉਣਾ ਰੇਤਾ, ਉਦੋਂ ਪਹਿਲਾਂ ਬੱਠਲ ਜਿਹੜੇ ਭਰੇ ਆ ਆਪਾਂ ਬਿੱਠਾਂ ਦੇ, ਇਹਨਾਂ ਨੂੰ ਚੱਕ ਕੇ ਪਿਛਲੇ ਪਾਸੇ ਸਪਲਾਈ ਕਰਿਆ ਆਈਏ, ਠੀਕ ਹੈ। ਤੇ ਬੱਚੇ ਬੈਠ ਗਏ ਬਈ, ਜਿਹੜੇ ਚਾਰ ਬੱਚੇ ਉੱਡੇ ਸੀ ਉਹ ਬੈਠ ਗਏ, ਤੇ ਬਾਕੀ ਦੇ ਛੋਟੇ ਬੱਚੇ ਤੁਹਾਨੂੰ ਪਤਾ ਹੀ ਹੈ, ਗਿਆਰਾਂ ਬੱਚੇ ਛਤਰੀ ਤੇ ਬੈਠੇ ਆ, ਚਾਰ ਬੱਚੇ ਉੱਡ ਕੇ ਪੈ ਗਏ ਆ ਕਿ ਓਕੇ ਰਿਪੋਰਟ। ਟੇਬਲੀ 'ਤੇ ਮੰਜੇ ਤੇ ਨਿਗਾਹ ਰੱਖੀ ਬੈਠਾ ਬੱਚਿਆਂ ਦੀ, ਠੀਕ ਹੈ। ਚੋਬਰ ਗਿਆ ਘਰ। ਹਾਂਜੀ ਮੇਰੇ ਵੀਰੋ, ਤੇ ਘਰੋਂ ਲਿਆਂਦਾ ਸੀ ਵੀ ਰੇਤਾ, ਰੇਤਾ ਲਿਆ ਕੇ ਵਿੱਚ ਕਰੀ ਜਾਂਦੇ ਤੇ ਆਪਾਂ ਕਲੀ ਮਿਕਸ। ਇਹ ਹੋਇਆ ਕਲੀ ਵਾਲਾ ਪਾਊਚ ਪੰਜ ਕੇਜੀ ਦਾ ਵੱਡਾ ਪੂਰਾ। ਤੇ ਇਹਦੇ ਨਾਲ ਛਾਨਿਆ, ਪਹਿਲਾਂ ਰੇਤਾ ਛਾਣਿਆ ਚੰਗੀ ਤਰ੍ਹਾਂ, ਡਲੀਆਂ ਰੇਤੇ ਦੀਆਂ ਉਹ ਬਾਹਰ ਕੱਢ ਉਹ ਪੰਗਾ, ਰੇਤਾ ਆ ਰਿਹਾ ਉੱਤੇ ਕਲੀ ਛਾਣਤੀ ਚੰਗੀ ਤਰ੍ਹਾਂ, ਠੀਕ ਹੈ। ਫਿਰ ਲਾ ਲਗੇ ਬਈ ਕਰਾਂ ਰੇਤੇ 'ਚ ਕਲੀ ਚੰਗੀ ਤਰ੍ਹਾਂ ਕਰ ਲਗੇ ਮਿਕਸ ਇਹਨੂੰ, ਤੇ ਉਸ ਤੋਂ ਬਾਅਦ ਫੇਰ ਸੁੱਟਦੇ ਉਹਨੂੰ ਖੁੱਡਾਂ 'ਚ, ਠੀਕ ਹੈ। ਓਕੇ ਰਿਪੋਰਟਾਂ। ਹਾਂਜੀ ਮੇਰੇ ਵੀਰੋ, ਤੇ ਇੱਧਰ ਕਰ ਲਈ ਮਿੱਟੀ ਬਈ ਤਿਆਰ ਆਪਾਂ, ਠੀਕ ਹੈ। ਤੇ ਇੱਕ ਥੋੜਾ ਜਿਹਾ ਤੁਹਾਡੇ ਨਾਲ ਗੱਲਬਾਤ ਹੋਰ ਕਰਨੀ ਸੀ ਮੈਂ। ਟਿਵਲੀ ਵਾਲੇ ਚੈਨਲ ਤੇ ਬਈ ਰੋਜ਼ ਲਾਈਵ ਹੁੰਦਾ ਡੇਲੀ ਆਪਾਂ ਘੰਟਾ ਘੰਟਾ, ਹਨਾ। ਤੇ ਇੱਥੇ ਮੈਂ ਟਿਵਲੀ ਵਾਲੇ ਚੈਨਲ ਦਾ ਨਾਂ ਸ਼ੋਅ ਕਰਦਾ ਇੱਕ ਤਾਂ, ਤੇ ਇੱਕ ਲਿੰਕ ਪਾਉਣਾ ਡਿਸਕ੍ਰਿਪਸ਼ਨ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਡੇਲੀ ਸ਼ਾਮ ਨੂੰ ਜਾਂ ਸਵੇਰ ਡੇਲੀ ਲਾਈਵ ਹੋਣਾ ਹੀ ਹੋਣਾ, ਮੈਂ ਆਪ ਖੁਦ ਹੁੰਨਾ, ਕਿਉਂਕਿ ਟਿਵਲੀ ਤਾਂ ਲਾਈਵ ਲਾ ਕੇ ਬਸ ਮੈਨੂੰ ਫੜਾ ਦਿੰਦਾ। ਸਾਰੀਆਂ ਗੱਲਾਂ ਬਾਤਾਂ ਹਨਾ ਆਪਾਂ ਕਰਦੇ ਹਾਂ, ਜਿਹੜੇ ਭਰਾ ਜਿੰਨਾ ਕੁਝ ਪੁੱਛਦੇ ਆਪਾਂ ਨੂੰ ਚੈਨਲ ਤੇ, ਤੇ ਉਹ ਚੈਨਲ ਜ਼ਰੂਰ ਚੈੱਕ ਕਰਿਓ ਹਨਾ। ਡੇਲੀ ਲਾਈਵ ਹੋਣਾ ਹੀ ਹੋਣਾ ਹੁੰਦਾ, ਮੁੱਕਦੀ ਗੱਲ ਹੈ। ਤੇ ਇੱਕ ਗੱਲ ਹੋਰ ਸੱਚ, ਇੱਕ ਭਰਾਵਾਂ ਨੇ ਬਾਜੀ ਕਰਾਈ ਆ ਬਈ ਆਪਣਾ ਪਟਿਆਲੇ ਏਰੀਏ ਦਿਆਂ ਨੇ, ਪਿੰਡ ਨਹੀਂ ਮੇਰੇ ਯਾਦ, ਤੇ ਉਹ ਭਰਾ ਨੇ ਮੰਨ ਕੇ ਚਲੋ ਵੀ ਆਪਣਾ ਸਨਮਾਨ ਕਰਨਾ ਬਾਜੀ ਤੇ, ਤੇ ਪੋਸਟਰ ਸ਼ੇਅਰ ਕੀਤਾ ਆਪਾਂ ਨੂੰ ਭਰਾ ਨੇ, ਤੇ ਉਹਦੇ 'ਚ ਆਪਣੀ ਫੋਟੋ ਵਗੈਰਾ ਲੱਗੀ ਹੋਈ ਹੈ। ਤੇ ਬਹੁਤ ਬਹੁਤ ਧੰਨਵਾਦ ਬਈ ਪਹਿਲਾਂ ਤਾਂ ਹਨਾ ਵੀ ਸਾਨੂੰ ਇੰਨੇ ਜੋਗਾ ਸਮਝਿਆ, ਸਨਮਾਨ ਕਰਨ ਬਾਰੇ ਕਿਹਾ ਸਾਨੂੰ ਹਨਾ। ਪਹਿਲੀ ਗੱਲ ਇੰਨੇ ਵਾਲੇ ਅਸੀਂ ਹੈ ਨਹੀਂਗੇ, ਠੀਕ ਹੈ ਕਿ ਨਹੀਂ। ਤੇ ਦੂਜੀ ਗੱਲ ਬਈ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡਾ ਸਨਮਾਨ ਕਰੋਗੇ ਹਨਾ, ਵੀ ਸਾਨੂੰ ਤਾਂ ਕੋਈ ਘਰੇ ਨਹੀਂ ਪੁੱਛਦਾ, ਤੁਹਾਨੂੰ ਸਹੀ ਦੱਸਾਂ ਨਾ ਬਾਹਲੀ ਬੇਕਦਰੀ ਹੈ ਯਾਰ, ਤੇ ਤੁਸੀਂ ਜਿਹੜੀ ਕਦਰ ਕਰਦੇ ਹੋ ਤੁਹਾਡਾ ਧੰਨਵਾਦ ਬਾਈ। ਤੇ ਇੱਥੇ ਮੈਂ ਪੋਸਟਰ ਸ਼ੇਅਰ ਕਰਦਾ ਬਾਬਿਓ, ਇੱਥੇ ਸਕਰੀਨ ਤੇ ਤੁਹਾਨੂੰ ਪੋਸਟਰ ਸ਼ੋਅ ਹੋ ਜਾਊਗਾ, ਤੇ ਪਹੁੰਚੋ ਹਨਾ ਬਾਜੀ ਤੇ ਬਈ ਵੱਧ ਤੋਂ ਵੱਧ, ਆਪਾਂ ਵੀ ਪਹੁੰਚਾਂਗੇ ਬਾਜੀ ਤੇ, ਤੇ ਕਰ ਲਓ ਕਬੂਤਰ ਕਵਾਤਰ ਐਂਟਰ ਉੱਥੇ, ਆਪਾਂ ਜ਼ਰੂਰ ਆਵਾਂਗੇ ਉਹ ਬਾਜੀ ਤੇ। ਤੇ ਬਾਈਆਂ ਦਾ ਧੰਨਵਾਦ, ਬਾਜੀ ਬਹੁਤ ਵਧੀਆ ਕਰਾਉਣੀ ਹੈ। ਪਿੰਡ ਪਤਾ ਨਹੀਂ ਮੇਰੇ ਯਾਦ ਨਹੀਂ, ਪਟਿਆਲਾ ਏਰੀਆ ਇੰਨਾ ਜ਼ਿਆਦਾ, ਪੋਸਟਰ ਇੱਥੇ ਸ਼ੋਅ ਹੋ ਜੂ ਤੁਹਾਨੂੰ, ਠੀਕ ਹੈ ਕਿ ਨਹੀਂ। ਤੇ ਓਕੇ ਰਿਪੋਰਟਾਂ, ਬਸ ਆਹ ਦੋ ਗੱਲਾਂ ਹੀ ਕਰਨੀਆਂ ਸੀਗੀਆਂ ਤੁਹਾਡੇ ਨਾਲ ਆਪਾਂ। ਕਰਤੀ ਹੈ ਜੀ ਕਮਰੇ ਦੀ ਵੀ ਸਾਫ ਸਫਾਈ, ਸੌਂ ਲੱਗੇ ਬਈ ਤਸੱਲੀਆਂ ਅੱਜ ਤੱਕ ਆਪਣੀ ਮਾਰਦਾ ਵਾ ਨਾ। ਕਮਰੇ 'ਚ ਝਾੜੂ ਦੋ ਵਾਰੀ ਕੱਢਣਾ ਪਿਆ, ਇੰਨਾ ਰੇਤਾ ਇੰਨਾ ਗੰਦ ਸੀ ਨਾ ਕਮਰੇ 'ਚ ਪੁੱਛੋ ਨਾ। ਤੇ ਆ ਪੱਲੀ ਪਾਉਣੀ ਪਈ ਮੈਨੂੰ ਬੈੱਡਾਂ ਤੇ ਸਾਰਿਆਂ ਤੇ, ਮੈਂ ਕਿਹਾ ਤੇ ਨਾ ਦੇਖੋ ਰੇਤੇ ਨਾਲ ਸਾਰੇ ਭਰ ਜਾਣਗੇ, ਨਹੀਂ ਤਾਂ ਬੈੱਡ ਮੈਂ ਬਿਸਤਰੇ ਇਹਨਾਂ ਤੇ ਪੱਲੀ ਪਾਈ ਮੈਂ, ਫਿਰ ਚਾਰ ਚੁਫੇਰੋਂ ਸਾਫ਼ ਕੀਤਾ, ਝਾੜੂ ਲਾਇਆ, ਬੌਂਕਰ ਕੱਢੀ ਇਹ ਵੋ, ਤੇ ਹੁਣ ਪੱਖਾ ਚੱਲੀ ਜਾਂਦਾ, ਜਿੰਨੀ ਗਰਦ ਆ ਸਾਰੀ ਤੇ ਬਾਹਰ ਨਿਕਲ ਜਾਣੀ ਇਹਦੇ ਨਾਲ ਹਨਾ। ਆਹ ਦੇਖੋ ਬੜਾ ਜ਼ਿਆਦਾ ਰੇਤਾ, ਬੜਾ ਜ਼ਿਆਦਾ ਗੰਦ ਪਿਲ ਨਿਕਲਿਆ ਕਮਰੇ ਚੋਂ ਤਾਂ, ਪਰ ਸਾਫ਼ ਕਰਤਾ, ਵਧੀਆ ਬਣਾਤਾ ਬਈ ਹਨਾ। ਆਹ ਤੜਕੇ ਵਾਲੀ ਚਾਹ ਵੇਖ ਲਓ ਲੈ ਹਨਾ, ਪੀਤੀ ਨਹੀਂ ਜਾਂਦੀ, ਘਰ ਦੇ ਰੱਖ ਜਾਂਦੇ ਆ, ਪੀਣ ਦੀ ਪਹੁੰਚ ਨਹੀਂ ਪੈਂਦੀ ਵੀ ਚਾਹ ਪੀ ਲਈਏ। ਤੜਕੇ ਵਾਲੀ ਹੈ ਇਹ, ਦੁਪਹਿਰ ਨੂੰ ਤਾਂ ਛੱਡੋ। ਤੇ ਬਾਕੀ ਓਕੇ ਬਸ ਯਾਰ ਕਬੂਤਰ ਉਡੀਕੀ ਜਾਂਦੇ ਆ ਹੁਣ ਦਾਣਾ ਪਾਣੀ ਕਦੋਂ ਪਾਉਣਗੇ ਬੱਚੇ ਬੁੱਚੀ, ਅੰਦਰ ਕਰਨ ਦਾ time ਹੋਇਆ ਪਿਆ ਨਾ।
ਪਰ ਮੈਨੂੰ ਐ ਮੈਂ ਸਾਰਾ ਕੰਮ ਨਿਬੇੜ ਦੇ, ਮੈਂ ਆਹ ਸਾਰਾ ਇੱਥੇ ਵੀ ਝਾੜੂ ਲਾ ਦਿਆਂ, ਹੋ ਚੱਕ ਦਿਆਂ, ਹੋ ਚੱਕ ਦਿਆਂ, ਉਹ ਚੱਕ ਦਿਆਂ, ਸਾਰਾ ਸਾਫ ਸਫਾਈ ਕਰਕੇ ਪੂਰਾ ਕੰਮ ਭਖਿਆ ਪਿਆ।
ਲਓ ਜੀ, ਥੰਬਨੇਲ।
ਪਿੱਛੇ ਕਰਕੇ ਬਣਾਓ ਜੀ ਸੀਨ ਆ ਕੇ ਥੋੜਾ ਜਿਹਾ ਬਾਲੇ ਵੀ ਨਹੀਂ।
ਆਜ਼ਾਦ ਪਰਿੰਦੇ।
ਮੈਂ ਝਾੜੂ ਦੇ ਇੱਕ ਮੈਨੂੰ ਯਾਰ ਸਾਹਮਣੇ ਕੱਢ ਦਾਂਗੇ ਆਪਾਂ।
ਹਟ ਜਾ, ਥੰਬਨੇਲ ਕੱਢਣਾ।
ਹਾਂ, ਦੂਜਾ ਦੂਜਾ ਫੁੱਲ ਫੁੱਲ ਝਾੜੂ।
ਫੁੱਲ ਝਾੜੂ ਡਬਲ।
ਹਾਂ, ਛੰਡ ਕੱਢਤੀ।
ਇੱਕ ਬੋਕਰ ਫੜ ਲਾ।
ਹਾਂਜੀ, ਨਹੀਂ ਬਹੁਤ ਹੈ ਜੀ, ਵਾਧੂ ਹੈ। ਐਂ ਕਰਕੇ ਬਣਦਾ ਥਾਂ ਕਿ ਨਹੀਂ, ਐਂ ਕਰਕੇ ਬਣਾਵਾਂਗੇ ਆਪਾਂ, ਠੀਕ ਹੈ।
ਬੰਦਾ ਵਧੀਆ।
ਓਕੇ ਹੋਈ ਰਿਪੋਰਟ, ਠੀਕ ਹੈ। ਸਾਰੇ ਖੁੱਡਾਂ ਦੀ ਸਾਫ ਸਫਾਈ, ਮੁਆ ਮੇਰਾ ਸੱਚਾ ਝਾੜੂ, ਠੀਕ ਹੈ ਕਿ ਨਹੀਂ? ਤੇ ਕਮਰੇ ਦੀ ਸਾਫ ਸਫਾਈ, ਸਾਰੇ ਬੱਚੇ ਅੰਦਰ ਕਰਤੇ ਬਈ, ਜਿੰਨੇ ਕੱਢੇ ਸੀ ਨਾ ਬਾਹਰ, ਸਾਰੇ ਬੱਚੇ ਅੰਦਰ ਆ। ਦੇਖੋ, ਆਇਓ ਦਿਖਾ ਦਿੰਦਾ। ਤੇ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਚੱਕ ਕੇ ਆਪਾਂ ਉਹਨਾਂ ਦੇ ਮਾਂ ਪਿਓ ਕੋਲੇ ਛੱਡ ਦਈਏ, ਕਿਉਂਕਿ ਜ਼ਿਆਦਾ ਖੁੱਡਾ ਓਵਰਫਲੋ ਹੋਇਆ ਵਾ, ਤੁਸੀਂ ਦੇਖ ਹੀ ਰਹੇ ਹੋ।
Father and mothers.
ਹਾਂ, ਜਿਹੜੇ ਛੋਟੇ ਬੱਚੇ ਉਹਨਾਂ ਦੇ ਮਾਂ ਪਿਓ ਕੋਲੇ ਛੱਡ ਦਈਏ ਤੇ ਬਸ ਦੂਜੇ ਨੂੰ ਫਿਰ ਦਾਣਾ ਪਾਣੀ ਧਰ ਦੇ ਕਰ ਦਿੰਦੇ ਆ।
ਹਾਂ।
ਚੱਲੇ ਆ ਜੀ ਕਰੋ ਹੌਟ ਵਾਟਰ ਲੈ ਕੇ, ਚਾਹ ਲੈ ਕੇ, ਪਾਣੀ ਲੈ ਕੇ, ਪੂਰਾ ਕੰਮ ਜੋਰਾਂ ਸ਼ੋਰਾਂ ਤੇ ਮੇਰੇ ਵੀਰੋ। ਹਾਂਜੀ ਮੇਰੇ ਵੀਰੋ, ਤੇ ਦਾਣਾ ਪਾਣੀ ਰੈਡੀ ਹੈ ਸਾਰੇ ਕਬੂਤਰਾਂ ਦਾ, ਠੀਕ ਹੈ। ਇੱਕ ਦੋ ਤਿੰਨ ਚਾਰ ਪੰਜ ਛੇ, ਓਕੇ ਰਿਪੋਰਟਾਂ। ਬਸ ਹੁਣ ਇਧਰਲੇ ਪਾਸੇ ਰੱਖ ਦੇ ਲੱਗ ਜਾਣੇ ਆ। ਪਹਿਲੇ ਨੰਬਰ ਤੇ ਆਪਣੇ ਪਿੰਜਰੇ ਵਾਲ ਨੂੰ ਆਇਓ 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 ਪੁੱਤ, ਪਾਣੀ ਇਹਨੂੰ ਧੋ ਕੇ ਪਾਵਾਂ। ਦੂਜੇ ਨੰਬਰ ਤੇ ਇਧਰ ਖੁੱਡੇ ਵਾਲੇ, ਇਹਨਾਂ ਦੀ ਟਰੇ ਆ ਹੈ ਮੈਨੂੰ ਲੱਗਦਾ, ਠੀਕ ਹੈ। ਇੱਕ ਮਿੰਟ ਖੋਲ੍ਹੋ, ਚਲੋ ਬਈ, ਚਲ ਚਲੋ ਚਲੋ ਚਲੋ, ਪਿੱਛੇ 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 ਪਿੱਛੇ, ਉਹ ਤੁਹਾਡੀ ਭੈਣ ਨੂੰ ਸਾਰਾ ਕੁਝ ਭਰਤਾ ਮੇਰੇ ਮੂੰਹ ਸਿਰ। ਆਇਓ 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 ਪੁੱਤ। ਓਕੇ ਰਿਪੋਰਟ ਕਿਹੜਾ ਤਾਂ ਹੀ ਉੱਡੂਗਾ ਰੇਤਾ, ਦੋ ਚਾਰ ਦਿਨਾਂ ਤੋਂ ਬਾਅਦ ਆਪੇ ਟਿਕ ਜੂਗਾ, ਠੀਕ। ਉਹ ਤੋਂ ਬਾਅਦ ਖੁੱਡਾ ਨੰਬਰ ਤਿੰਨ ਇੱਧਰ ਵੀ ਰੱਖ ਦਗੇ। ਆਇਓ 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 ਪੁੱਤ, ਓਕੇ ਹੋ ਗਈ ਰਿਪੋਰਟ ਇੱਧਰ ਵੀ। ਉਹ ਤੋਂ ਬਾਅਦ ਆ ਗਏ ਬੱਚਿਆਂ ਵਾਲੇ ਪਾਸੇ। ਆਇਓ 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 ਪੁੱਤ। ਉਹ ਤੋਂ ਬਾਅਦ ਇੱਧਰ ਭਾਈ ਖੁੱਡਾ ਨੰਬਰ ਚਾਰ, ਪਤਾ ਨਹੀਂ ਪੰਜ। ਆਇਓ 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 ਪੁੱਤ, ਆਇਓ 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 ਪੁੱਤ। ਇਧਰ ਪਾਣੀ ਵਾਲੇ ਭਾਂਡੇ ਧੋਤੇ ਪਏ ਆ ਸਾਰੇ, ਇਹ ਚ ਉੱਭਰ ਤੋਂ ਕਰਾ ਗਿਆ, ਇਹ ਚ ਹੌਟ ਵਾਟਰ ਪਿਆ, ਬਸ ਰੱਖ ਦੇ ਇਧਰ ਇੱਕ ਮਿੰਟ। ਲਾਸਟ ਬੈਠਕ ਆਪਣੀ। ਆਇਓ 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 ਪੁੱਤ। ਹੁਣ ਬਈ ਐਂ ਕਰਾਂ ਮੈਂ ਸਾਰੇ ਪਾਸੇ ਨਾ ਪਾਣੀ ਰੱਖਦਾ, ਠੀਕ ਹੈ, ਮਿਕਸ ਕਰਕੇ। ਇੱਕ ਮਿੰਟ ਦਾ ਭੇੜ ਨਹੀਂ ਭੁੱਲ ਗਿਆ। ਵੀਡੀਓ ਐਵੇਂ ਜ਼ਿਆਦਾ ਲੰਬੀ ਹੋਈ ਜਾਂਦੀ ਹੈ ਤੇ time ਵੀ ਬਾਹਲਾ ਲੱਗਦਾ, ਮੈਨੂੰ ਕੰਮ ਬਹੁਤ ਹੈ, ਮੈਂ ਚਾਹ ਵੀ ਪੀਣੀ ਆ ਆਪਦੀ। ਤੇ ਨਾਲੇ ਆਹ ਦੇਖੋ, ਆਹ ਭਾਂਡੇ ਵੱਡੇ ਕਬੂਤਰਾਂ ਵਾਸਤੇ ਕੱਢ ਲਏ ਆਪਾਂ ਪੀਪੀਆਂ, ਤੇ ਦੋ ਚਾਰ ਪੀਪੀਆਂ ਜੇ ਹੋਰ ਲੈਵਾਂਗੇ ਆਪਾਂ। ਦਿਖਾਉਣੇ ਆ ਜੀ ਤੁਹਾਨੂੰ ਸਾਰੇ ਘਰ ਦੀ ਲੁੱਕ ਆਪਾਂ, ਠੀਕ ਹੈ, ਵੀ ਆਪਾਂ ਕਿਵੇਂ ਸਾਫ ਸਫਾਈ ਕੀਤੀ। ਇੱਧਰ ਤਾਂ ਗੰਦ ਹੀ ਵੱਜਿਆ ਪੈਣਾ ਯਾਰ, ਇੱਧਰ ਜਿਵੇਂ ਵਿਖਾ ਦਿੰਦੇ ਆ। ਬਾਕੀ ਜ਼ੋਰ ਤਾਂ ਲੱਗਦਾ ਬਹੁਤ, ਭੱਜਾ ਵੀ ਬਹੁਤ ਮੈਂ ਭਾਈ ਭਾਈ, ਹਰੇਕ ਚੀਜ਼ ਨੂੰ ਹੱਥ ਜਿਹੜੀ ਚੀਜ਼ ਮੂਹਰੇ ਆਈ ਉਹਨੂੰ ਪਾ ਜਾਂਦਾ ਸੀ ਭੱਜ ਕੇ। ਕੋਈ ਪੱਲੀ ਆਈ, ਕੋਈ ਭੈਣ ਚੋ ਕੋਈ ਬਰੇਤੀ ਰੇਤਾ, ਕੋਈ ਡਲਾ ਆ ਗਿਆ, ਚਲਾ ਚਲਾ ਹੀ ਛੰਡਾ ਸਾਰਾ ਕੁਝ। ਮੈਂ ਇੱਧਰ ਦੌਣੀ ਵੀ ਆ ਕੇ ਪੈ ਗਿਆ ਲੰਮਾ ਨਾਲ ਦੀ ਨਾਲ, ਠੀਕ ਹੈ, ਲਾ ਕੇ ਚਿੱਟਾ ਪਾਣੀ। ਮਹਿੰਗਾ ਲੱਗਾ ਨਾ, ਚੰਗਾ ਲੱਗਿਆ ਵਧੀਆ ਵੱਧ।
ਵੱਧ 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 ਚੀਜ਼ਾਂ ਵਾਲਾ, ਹਜ਼ਾਰ ਚੀਜ਼ਾਂ ਪਾਈਆਂ ਸੀ ਉਹਦੇ ਚ, ਨਹੀਂ ਸੌ, ਸੱਚ ਸੌ ਭੁੱਲ ਗਿਆ। ਤੇ ਆਹ ਦੇਖੋ, ਜਿੰਨਾ ਹੋ ਸਕਿਆ ਹਨਾ ਉਹਨਾਂ ਹੱਥ ਪੱਲਾ ਮਾਰਤਾ ਆਪਾਂ ਬਈ ਚਾਰ ਚੁਫੇਰੇ। ਆਹ ਥੋੜੇ ਪੱਤੇ ਪੁੱਤੇ ਰਹਿ ਗਏ, ਕਰਦੇ ਕੋਈ ਨਾ ਇਧਰੋਂ ਸਾਫ ਸਫਾਈ ਰਹਿੰਦੀ, ਇੱਕ ਟਰਾਲੀ ਬੈਕ ਕਰਕੇ ਅੰਦਰ ਲਾਉਣ ਵਾਲੀ ਹੈ। ਥੋੜਾ ਜਿਹਾ ਤਵੀਆਂ ਵੀ ਸੈੱਟ ਕਰਕੇ ਲਾਉਣ ਵਾਲਾ। ਅਸਲ ਵਿੱਚ ਤਾਂ ਤਵੀਆਂ ਇੱਥੇ ਲਾ ਕੇ ਨਾਲ ਉਹਨਾਂ ਦਾ ਸੁਹਾਗਾ ਲੱਗਿਆ ਹੋਇਆ ਐਂ ਕਰਕੇ। ਮੈਂ ਤਾਂ ਕਹਿਣਾ ਸਾਰੀਆਂ ਚੀਜ਼ਾਂ ਇੱਕ ਥਾਂ ਹੀ ਲੱਗੀਆਂ ਹੋਣ ਅਸਲ ਵਿੱਚ ਤਾਂ। ਤੇ ਬਾਕੀ ਬਸ ਠੀਕ ਹੈ ਸਾਰਾ ਕੁਝ ਹਨਾ, ਓਕੇ ਹੈ। ਅੰਦਰੋਂ ਕਮਰੇ ਦੀ ਵੀ ਹੋ ਗਈ ਸੀ ਸਾਫ ਸਫਾਈ, ਤੁਹਾਨੂੰ ਦੱਸਿਆ ਹੀ ਹੈ ਹਨਾ। ਸਾਰਾ ਸਮਾਨ ਸਾਂਭਤਾ, ਚੱਕਤਾ, ਇੱਧਰ ਇੱਕ ਪਾਸੇ ਲਾਤਾ ਉਹ ਕੋਟ, ਖੇਸੀ, ਟਾਵਲ। ਆ ਯਾਰ ਆਹ ਕਿੱਟ ਤਾਂ ਘਰੇ ਹੀ ਲੈ ਜਾਏ ਚ ਲੈਪਟਾਪ ਪਿਆ ਹਨਾ। ਤੇ ਇੱਧਰੋਂ ਉਹ ਆਪਣੀਆਂ ਚੱਪਲਾਂ ਤਿੰਨ ਚਾਰ ਜੋੜੇ ਇੱਥੇ ਰੱਖ ਛੱਡੇ ਸਪੈਸ਼ਲ। ਬਸ ਓਕੇ ਜੀ। ਆ ਕੈਸਮੀ ਟੋਫੀ ਦਾ ਰੈਪਰ ਪਿਆ। ਹੁਣ ਚੱਲਦੇ ਆ ਘਰੇ, ਨਹਾਈ ਧੋਈ ਕਰਕੇ ਆਉਣੇ ਆ, ਫਿਰ ਦੇਖਦੇ ਆ ਕੀ ਬਣਦਾ। ਠੀਕ ਹੈ ਜੀ, ਹਾਂਜੀ ਹਾਂਜੀ ਚੱਲੇ।
ਚੰਗਾ ਚਾਚੀ।
ਲੀੜੇ ਨਾਲ ਲਵੇੜ।
ਕੰਮ ਦੇਖੋ ਮੁੰਡਿਆਂ ਦੇ, ਕੰਮ
ਇਧਰ ਮੈਂ
ਸਕਦਾ ਮੈਂ ਚੱਲਦਾ।
ਦੇਖੋ ਮੁੰਡਿਆਂ ਦੇ।
ਬਾਏ ਚੱਲ।
ਪਸ਼ੂਆ।
ਮੈਂ ਤੇ ਬੈਠੂਆ ਇੱਥੋਂ ਆ ਮੈਂ ਗਦੀ ਬਹਿ ਜੂਗੀ ਉਹਦੀ।
ਇਹ ਇੰਨੇ ਕਿਵੇਂ ਜਾਣੀ, ਕਿਵੇਂ ਜਾਊ ਤੁਸੀਂ ਵੀ ਇੱਥੇ?
ਓ ਪਲੀਜ਼ ਐਸੇ ਮਤ ਕਰੋ, ਐਸੇ ਮਤ ਪਲੀਜ਼।
ਇਹ ਦੋ ਵਾਲੀ ਹੁੰਦੀ ਐ। ਉਹ ਭਰਾਵਾ ਦੋ ਵਾਲੀ ਹੁੰਦੀ ਐ। ਲੈ ਦੇਖੋ, ਲੈ ਧੱਕਾ ਧੱਕਾ।
ਓ ਰੇਜ ਹੀ ਪੜਦੀ ਨਹੀਂ ਮੈਂ।
ਮੈਂ ਧੱਕਾ ਲਾ ਕੇ ਚੜਾਈ ਐ।
ਓਏ ਮੋਟਰ ਦੀ ਕੰਮ ਨਹੀਂ ਕਰਦੀ ਵੀ।
ਬੰਦੇ ਦੋ ਛੱਡ ਕੇ ਆਉਣ ਵਾਲੇ ਤੇ ਹੋਰ ਭਰਾਵਾ ਦੋ ਬੰਦਿਆਂ ਵਾਲੀ ਹੁੰਦੀ ਹੈ, ਜਾਓ। ਹਾਂ, ਖਿੱਚ ਦਿਓ, ਸਿੱਟੋ। ਤੂੰ ਆ ਟੇਢਾ ਕਿਉਂ ਬੈਠਾ, ਸਿੱਧਾ ਕਿਉਂ ਬੈਠਾ?
ਬਾਏ।
ਸਿੱਟੇਗਾ ਤੂੰ ਜਵਾਕ ਨੂੰ। ਚੱਲ ਪਈ, ਉੱਡ ਜਾਓ, ਮੁੜ ਕੇ ਨਾ ਆ ਜਾਓ, ਟੰਬਾ ਫੇਰੂੰਗਾ। ਓਕੇ ਹੋ ਗਈ ਰਿਪੋਰਟ। ਆ ਗਏ ਸੀ ਬਈ ਇੱਧਰ ਨਾਈ ਧੋਈ ਕਰਕੇ ਫਰੈਸ਼ ਹੋ ਕੇ ਤੇ ਬਸ ਠੀਕ ਆ ਬਰੋ। ਕਬੂਤਰਾਂ ਨੂੰ ਦਾਣਾ ਪਾਣੀ ਉਤਰ ਕੇ ਖਾ ਲਿਆ। ਕਿਹੜਾ ਤਾਂ ਉਪਰਾ ਮੰਨਦੇ ਸੀ ਬੱਚੇ ਤੋਂ, ਖੁੱਡਾ ਸਾਫ ਕੀਤਾ। ਬੱਚੇ ਮਾੜੀ ਮਾੜੀ ਗੱਲ ਦਾ ਉਪਰਾ ਮੰਨ ਜਾਂਦੇ ਆ, ਤਾਂ ਕਰਕੇ। ਪਰ ਦਾਣੇ ਪਾਣੀ ਖਾ ਲਿਆ ਬਰੋ ਇਹਨਾਂ ਨੇ, ਬਸ ਟੋਕਿਆ ਰਿਪੋਰਟਾਂ। ਵੱਡਿਆਂ ਨੇ ਤਾਂ ਖਾਣਾ ਹੀ ਸੀ ਆਪਦਾ। ਬਸ ਸੈੱਟ ਆ ਸਾਰਾ ਕੁਝ। ਵਲੌਗ ਦੀ ਐਂਡਿੰਗ ਕਰਾਂਗੇ ਇਹ ਤੋਂ ਬਾਅਦ, ਮੁੱਕਦੀ ਗੱਲ। ਹਾਂਜੀ ਮੇਰੇ ਦੋਸਤੋ, ਤੇ ਵਲੌਗ ਦੀ ਭਾਈ ਕਰ ਦਈਏ ਐਂਡਿੰਗ, ਠੀਕ ਆ। ਮੈਂ ਘਰੇ ਜਾ ਆਇਆ ਸੀ, ਨਹਾ ਤੋਂ ਪਹਿਲਾਂ ਹੀ ਲਏ ਸੀ, ਰੋਟੀ ਰਾਟੀ ਖਾ ਲਈ ਸੀਗੀ। ਬਾਕੀ ਰੋਟੀ ਕੱਟ ਫਿਸ ਰੋਟੀ ਕੱਟ ਫਿਸ ਪਕੌੜਾ ਵੱਧ ਖਾਧਾ ਅੱਜ ਆਪਾਂ, ਠੀਕ ਹੈ। ਬਾਕੀ ਓਕੇ ਰਿਪੋਰਟਾਂ ਵਾ। ਹੁਣ ਖਾਈਏ ਨੇ ਕਿਸਮੀ ਟੌਫੀਆਂ। ਆਹ ਦੇਖੋ ਢੇਰ ਲਾ ਰੱਖਿਆ ਖਾ ਖਾ ਕੇ, ਬੜੀਆਂ ਪਸੰਦ ਆਈਆਂ ਆਪਣਾ ਪਾਰਲੇ ਕਿਸਮੀ। ਪਹਿਲਾਂ ਮਸ਼ਹੂਰੀ ਜੀ ਹੁੰਦੀ ਸੀ ਇਹਨਾਂ ਦੀ ਨਾ। ਤੇ ਓਕੇ ਰਿਪੋਰਟਾਂ ਬਸ। ਪਾਣੀ ਪੂਣੀ ਚੱਕਦਾ ਬੱਚਿਆਂ ਦਾ, ਦਾਣੇ ਚੱਕ ਤੇ ਜਿਹੜੇ ਖੁੱਡੇ ਵਾਲੇ ਬੱਚੇ ਉਡਾਉਣੇ ਹੁੰਦੇ ਆ। ਤੇ ਬਾਕੀ ਰਾਤ ਦੀ ਰਹਿ ਕੜੀ ਮਾੜੀ ਹੁੰਦੀ ਆ। ਸਾਰੇ ਕਬੂਤਰਾਂ ਦਾ ਰਿਪੋਰਟਾਂ ਓਕੇ ਆ। ਲਾਈਟਾਂ ਲੂਟਾਂ ਬੁਝਾ ਤੀਆਂ, ਲੋਕ ਵਗੈਰਾ ਲਾ ਤੇ ਤੇ ਮਿਲਕ ਪਿਆ ਮੇਰਾ, ਬਸ ਪੀ ਕੇ ਸੌਂਦੇ ਆ ਬਾਬਿਓ। ਤੇ ਠੀਕ ਹੈ ਜੀ, ਬਾਕੀ ਸਾਰਾ ਕੁਝ ਜਿਹੜਾ ਕੁਝ ਕੀਤਾ ਸਾਰੇ ਦਿਨ 'ਚ ਤੁਹਾਨੂੰ ਪਤਾ ਹੀ ਹੈ ਵੀ ਕੀ ਕੀ ਹੋਇਆ, ਕੀ ਕੀ ਨਹੀਂ। ਤੇ ਸਰੀਰ ਟੁੱਟਿਆ ਪਿਆ, ਕੰਮ ਬਹੁਤ ਕੀਤਾ ਅੱਜ ਬਈ ਹਨਾ। ਤੇ ਸੌਣ ਦੇ ਹੱਕਦਾਰ ਆ ਕਿ bye bye, good night, love you ਸਾਰਿਆਂ ਨੂੰ, ਸੌਂ ਜਾਓ।